ਸਰਕਾਰਾਂ ਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ। ਇੱਕ ਲੋਕ ਲਹਿਰ ਬਣਾਈ ਜਦੋਂ ਪੰਜਾਬੀਆਂ ਨੇ, ਤਾਂ ਕਰਕੇ ਆਪਾਂ ਇੱਕ ਮਹੀਨੇ ਦੇ ਵਿੱਚ ਵਿੱਚ ਪੈਰਾਂ ਤੇ ਖੜੇ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਖੜੇ ਹੋ ਜਾਂਗੇ। ਕੋਈ ਹੋਰ ਸੂਬਾ ਹੁੰਦਾ ਸ਼ਾਇਦ ਕਈ ਸਾਲ ਲੱਗ ਜਾਂਦੇ ਇਹੋ ਜਿਹੇ ਸੰਕਟ ਚੋਂ ਨਿਕਲਣ ਲਈ, ਪਰ ਆਪਾਂ ਪੰਜਾਬੀ ਹਾਂ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਤੇ ਆਪਾਂ ਨੂੰ ਵਰਦਾਨ ਹੈ ਕਿ ਆਪਾਂ ਦੁਨੀਆ ਭਰ 'ਚ ਕਿਤੇ ਸੰਕਟ ਆਵੇ, ਸਭ ਤੋਂ ਪਹਿਲਾਂ ਪੰਜਾਬੀਆਂ ਦਾ ਲੰਗਰ ਜਾਂ ਪੰਜਾਬੀਆਂ ਦਾ ਕੋਈ ਹੈਲਪਿੰਗ ਹੈਂਡ ਪਹੁੰਚ ਜਾਂਦਾ ਹੈ ਕਿਸੇ ਨਾ ਕਿਸੇ ਰੂਪ 'ਚ। ਪਰ ਇਹ ਤਾਂ ਸੰਕਟ ਸਾਡੇ ਆਪਣੇ ਤੇ ਆਇਆ ਹੋਇਆ। ਸੋ ਅੱਜ ਮੈਂ ਗਿਆਰਾਂ ਸਤੰਬਰ ਨੂੰ ਪ੍ਰੈਸ ਕਾਨਫਰੰਸ ਕਰਕੇ ਵਾਅਦਾ ਕੀਤਾ ਸੀ ਕਿ ਮੈਕਸਿਮਮ ਪੰਤਾਲੀ ਦਿਨ ਅਸੀਂ ਦਿੱਤੇ ਅਫਸਰਾਂ ਨੂੰ ਕਿ ਪਾਣੀ ਥੋੜ੍ਹਾ ਜਿਹਾ ਘਟੂਗਾ, ਕਿਉਂਕਿ ਹਜੇ ਗਿਆਰਾਂ ਸਤੰਬਰ ਨੂੰ ਪਾਣੀ ਘਟਣ ਨਹੀਂ ਲੱਗਿਆ ਸੀ, ਤਾਂ ਗਰਦੌਰੀਆਂ ਅੰਦਰ ਜਾ ਕੇ ਹੋ ਜਾਣਗੀਆਂ, ਸਾਨੂੰ ਨੁਕਸਾਨ ਦਾ ਅੰਦਾਜ਼ਾ ਹੋਰ ਜ਼ਿਆਦਾ ਲੱਗ ਜਾਊਗਾ, ਤਾਂ ਕਿ ਅਸੀਂ ਲਾਈਨ 'ਚ ਖੜੇ ਅਖੀਰਲੇ ਬੰਦੇ ਤੱਕ ਹੈਲਪ ਪਹੁੰਚਾ ਸਕੀਏ, ਉਹਦੀ ਸਹਾਇਤਾ ਕਰ ਸਕੀਏ, ਮਦਦ ਕਰ ਸਕੀਏ, ਸਾਡਾ ਫਰਜ਼ ਹੈ। ਤੇ ਅੱਜ ਸਿਰਫ ਬੱਤੀ ਦਿਨ ਹੋਏ ਨੇ, ਅੱਜ ਤੇਰਾਂ ਅਕਤੂਬਰ ਹੈ, ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ, ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸਿਆਣੇ ਕਹਿੰਦੇ ਆ, ਜ਼ਖਮ ਤੇ ਮੱਲਮ ਉਦੋਂ ਹੀ ਲੱਗਣੀ ਚਾਹੀਦੀ ਹੈ ਜਦੋਂ ਜ਼ਖਮ ਅੱਲਾ ਹੋਵੇ, ਨਹੀਂ ਤਾਂ ਆਪਾਂ, ਮੈਂ ਬਹੁਤਾ ਕੋਈ ਨਿੰਦਿਆ ਚੁਗਲੀ ਕਰਨੀ ਆਇਆ ਇੱਥੇ, ਪਰ ਹਿਸਟਰੀ ਦੱਸਣੀ ਬਣਦੀ ਹੈ। ਇਦੋਂ ਪਹਿਲਾਂ ਵੀ ਬਹੁਤ ਵਾਰੀ ਹੜ੍ਹ ਆਏ ਨੇ, ਇਦੋਂ ਪਹਿਲਾਂ ਵੀ ਕੁਦਰਤ ਦੀਆਂ ਕਰੋਪੀਆਂ ਆਈਆਂ ਨੇ, ਗੜੇ ਪਏ ਨੇ, ਹਨੇਰੀਆਂ, ਝੱਖੜ, ਬਾਬਰੋਲੇ ਆਏ ਨੇ, ਬੜੀਆਂ ਗਰਦੌਰੀਆਂ ਹੋਈਆਂ ਨੇ, ਬੜੀਆਂ ਉਮੀਦਾਂ ਰੱਖੀਆਂ ਨੇ। ਪੱਚੀ ਪੱਚੀ ਰੁਪਈਆਂ ਦੇ, ਸੈਂਤੀ ਸੈਂਤੀ ਰੁਪਈਆਂ ਦੇ, ਬਹੱਤਰ ਬਹੱਤਰ ਰੁਪਈਆਂ ਦੇ ਚੈੱਕ ਵੀ ਆਉਂਦੇ ਰਹੇ ਆ। ਤੁਹਾਡੇ ਚ ਹੋਣਗੇ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਇਹੋ ਜਿਹੇ ਚੈੱਕ ਆਏ, ਜਿਹੜੇ ਜ਼ਖਮਾਂ ਤੇ ਲੂਣ ਭੁੱਕਦੇ ਸੀ, ਔਰ ਆਏ ਵੀ ਸਾਲ ਸਾਲ, ਡੇਢ ਡੇਢ ਸਾਲ ਬਾਅਦ ਹੈ। ਇਸ ਤਰ੍ਹਾਂ ਦਾ ਸਿਸਟਮ ਸੀ। ਉਹਦਾ ਉਸ ਚੈੱਕ ਨੂੰ ਬੈਂਕ 'ਚ ਲੈ ਕੇ ਜਾਣ ਵਾਸਤੇ ਪੈਟਰੋਲ, ਮੋਟਰਸਾਈਕਲ ਦਾ ਜਾਂ ਖਾਤਾ ਖੁਲਾਉਣ ਵਾਸਤੇ ਵੱਧ ਪੈਸੇ ਲੱਗ ਜਾਂਦੇ ਸੀ, ਚੈੱਕ ਘੱਟ ਰੁਪਈਆਂ ਦਾ ਹੁੰਦਾ ਸੀ। ਇਸ ਤਰ੍ਹਾਂ ਮਜ਼ਾਕ ਕਰਦੇ ਰਹੇ ਆਪਣੇ ਨਾਲ ਜਿਹੜੇ ਆਪਣੇ ਆਪ ਨੂੰ ਕਿਸਾਨਾਂ ਦੇ ਮਸੀਹੇ, ਪਾਣੀਆਂ ਦੇ ਰਾਖੇ ਕਹਾਉਂਦੇ ਆ।
ਪਰ ਤੁਸੀਂ ਮੇਰੀ ਜ਼ਿੰਮੇਵਾਰੀ ਲਾਈ ਹੈ। ਮੈਂ ਖੁਦ ਇੱਕ ਖੇਤੀ ਪਰਿਵਾਰ ਚੋਂ ਆਉਣਾ, ਸਾਡੀ ਆਪਣੀ ਜ਼ਮੀਨ ਡੁੱਬਦੀ ਰਹੀ ਹੈ। ਝੋਨਾ ਸਾਡਾ ਢਾਬ ਵਾਲਾ ਖੇਤ ਕਹਿੰਦੇ ਆ, ਢਾਬ ਦਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ। ਸਾਡੇ ਵੀ ਗਰਦੌਰੀਆਂ ਹੁੰਦੀਆਂ ਰਹੀਆਂ। ਪਟਵਾਰੀ ਆਉਂਦਾ ਸੀ, ਕਿਸੇ ਜਥੇਦਾਰ ਦੇ ਘਰੇ ਬਹਿ ਕੇ ਉੱਥੇ ਮੀਟ ਮੂਟ ਚਾੜ ਲੈਂਦੇ ਸੀ ਚੁੱਲ੍ਹੇ ਤੇ, ਤੇ ਮਹਿਫਲ ਚੱਲ ਪੈਂਦੀ ਸੀ। ਜਿਹਦੇ ਜਿਹਦੇ ਲਿਖਾਈ ਜਾਂਦਾ ਉਹਦੇ ਉਹਦੇ ਉਹ ਲਿਖੀ ਜਾਂਦਾ। ਜਿਨ੍ਹਾਂ ਦਾ ਨੁਕਸਾਨ ਹੋਇਆ ਨਹੀਂ ਸੀ ਉਹਨਾਂ ਨੂੰ ਪੈਸੇ ਮਿਲ ਜਾਂਦੇ ਸੀ, ਜਿਨ੍ਹਾਂ ਜਿਹੜੇ ਅਸਲੀ ਪੀੜਤ ਸੀ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਸੀ। ਇਹ ਗੱਲ ਦਾ ਮੈਨੂੰ ਪਤਾ ਹੈ ਕਿ ਕਿੰਨਾਂ ਦੇ ਘਰੇ ਪਟਵਾਰੀ ਬਹਿੰਦਾ ਹੁੰਦਾ ਸੀ। ਇਸ ਤਰ੍ਹਾਂ ਗਰਦੌਰੀਆਂ ਹੁੰਦੀਆਂ ਰਹੀਆਂ। ਕਦੇ ਖੇਤ ਨਹੀਂ ਜਾਂਦੇ ਸੀ ਉਹ ਜਰੀਬਾਂ ਲੈ ਕੇ। ਸੋ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਦੋਂ ਫਸਲ ਮਰ ਜਾਂਦੀ ਹੈ, ਚੁੱਲ੍ਹੇ 'ਚ ਘਾਹ ਉੱਗ ਪੈਂਦੀ ਹੈ। ਜੇ ਚੁੱਲ੍ਹਾ ਵੀ ਰੁੜ ਗਿਆ ਹੋਵੇ ਫਿਰ ਫਿਰ ਕੀ ਕਹੀਏ। ਬੱਤੀ ਸੌ ਸਕੂਲ, ਸਰਕਾਰੀ ਸਕੂਲ ਮਲਬਾ ਬਣ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਪੱਚੀ ਸੌ ਦੇ ਕਰੀਬ ਛੋਟੇ ਵੱਡੇ ਪੁਲ ਰੁੜ ਗਏ, ਉੱਨੀ ਕਾਲਜ, ਹਸਪਤਾਲ, ਪਸ਼ੂ ਡੰਗਰਾਂ ਦਾ ਤਾਂ ਅੰਦਾਜ਼ਾ ਹੀ ਕੋਈ ਨਹੀਂ, ਸੱਠ ਤੋਂ ਵੱਧ ਜਾਨਾਂ ਚਲੀਆਂ ਗਈਆਂ, ਪੰਜ ਲੱਖ ਏਕੜ ਫਸਲ ਪ੍ਰਭਾਵਿਤ ਹੋ ਗਈ ਤੇ ਬਹੁਤੀ ਤਾਂ ਦਰਿਆਵਾਂ 'ਚ ਜ਼ਮੀਨ ਹੀ ਰੁੜ ਗਈ। ਕਿੱਥੋਂ ਲਈਏ ਹੁਣ ਖਾਤੇ ਕੱਢ ਕੇ? ਪਰ ਕੋਈ ਗੱਲ ਨਹੀਂ, ਜਦੋਂ ਡਾਕਟਰ ਉਹ ਹੋਵੇ ਜਿਹੜਾ ਨਬਜ ਦੇਖ ਕੇ ਦੱਸ ਦਿੰਦਾ ਹੋਵੇ ਕਿ ਰੋਗ ਕੀ ਹੈ ਤੇ ਇਲਾਜ ਕੀ ਹੈ, ਫਿਰ ਬਾਹਲਾ ਫਿਕਰ ਨਹੀਂ ਕਰਦੇ। ਸੋ ਅਸੀਂ ਸਾਰੇ ਪਿੰਡਾਂ 'ਚੋਂ ਆਏ ਹੋਏ ਹਾਂ, ਸਾਨੂੰ ਸਾਰਾ ਪਤਾ ਹੈ ਕਿ ਦੁੱਖ ਕਿੱਥੇ ਨੇ ਤੇ ਉਹਨਾਂ ਦਾ ਹੱਲ ਕਿੱਥੇ ਹੈ।